ਕਿ ਚੰਡੀਗੜ੍ਹ ਦੇ ਬਾਜ਼ਾਰਾਂ ਦੇ ਵਿੱਚ ਰੌਣਕ ਜਿਹੜੀ ਹੈ ਉਹ ਅਜੇ ਬਰਕਰਾਰ ਹੈ ਤੇ ਉੱਥੇ ਹੀ ਰੌਣਕ ਜਿਹੜੀ ਹੈ ਲਗਾਤਾਰ ਬਾਜ਼ਾਰਾਂ ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ। ਸੈਕਟਰ 18 ਦੀਆਂ ਤਸਵੀਰਾਂ ਨੇ, ਜਿੱਥੇ ਬਾਜ਼ਾਰ ਇਲੈਕਟ੍ਰੋਨਿਕ ਬਾਜ਼ਾਰ ਜਿਹੜੇ ਨੇ ਉਹ ਸਜੇ ਹੋਏ ਨੇ। ਇਸ ਸਾਲ ਦੀਵਾਲੀ ਦੀ ਖਰੀਦਦਾਰੀ ਲਈ ਇੱਕ ਵੱਡਾ ਆਕਰਸ਼ਣ ਬਣਿਆ ਹੋਇਆ ਇਹ ਬਾਜ਼ਾਰ। ਦੁਕਾਨਦਾਰਾਂ ਨੇ ਗਾਹਕਾਂ ਨੂੰ ਆਕਰਸ਼ਿਤ ਕਰਨ ਲਈ ਬਾਜ਼ਾਰਾਂ ਨੂੰ ਰੰਗ ਬਰੰਗੀਆਂ ਲਾਈਟਾਂ, ਸਜਾਵਟੀ ਵਸਤੂਆਂ ਤੇ ਕਈ ਤਰ੍ਹਾਂ ਦੀਆਂ ਨਵੀਆਂ ਵਸਤੂਆਂ ਦੇ ਨਾਲ ਸਜਾਇਆ ਹੋਇਆ। ਪੂਰੇ ਤਰੀਕੇ ਦੇ ਨਾਲ ਬਾਜ਼ਾਰ ਨੂੰ ਉੱਥੇ ਲਗਾਤਾਰ ਰੌਣਕ ਜਿਹੜੀ ਉਹ ਬਰਕਰਾਰ ਹੈ। ਲੋਕ ਸਜਾਵਟੀ ਸਮਾਨ ਜਿਹੜੇ ਨੇ ਉਹ ਖਰੀਦ ਰਹੇ ਨੇ ਤੇ ਇਸ ਦੇ ਨਾਲ ਹੀ ਲੋਕ ਦੀਵੇ, ਰੋਸ਼ਨੀ ਤੇ ਘਰੇਲੂ ਸਜਾਵਟ ਦੀਆਂ ਵਸਤੂਆਂ ਦੀ ਭਰਪੂਰ ਜਿਹੜੀ ਹੈ ਖਰੀਦਦਾਰੀ ਕਰ ਰਹੇ ਨੇ। ਰੌਣਕ ਜਿਹੜੀ ਹੈ ਸ਼ਾਮ ਦੇ ਵੇਲੇ ਜ਼ਿਆਦਾ ਦੇਖਣ ਨੂੰ ਮਿਲ ਰਹੀ ਹੈ। ਦੀਵਾਲੀ ਦੇ ਤਿਉਹਾਰ ਨੂੰ ਲੈ ਕੇ ਇਲੈਕਟ੍ਰੋਨਿਕ ਬਾਜ਼ਾਰ ਹੈ, ਜਿੱਥੇ ਰੰਗ ਬਰੰਗੀਆਂ ਲਾਈਟਾਂ ਜਿਹੜੀਆਂ ਉਹ ਦੇਖਣ ਨੂੰ ਮਿਲ ਰਹੀਆਂ, ਆਕਰਸ਼ਕ ਦਾ ਕੇਂਦਰ ਬਣੀਆਂ ਹੋਈਆਂ ਨੇ। ਤੇ ਉੱਥੇ ਹੀ ਵਧੇਰੀ ਜਾਣਕਾਰੀ ਦੇ ਲਈ ਜਤਿੰਦਰ ਸਾਡੇ ਨਾਲ ਜੁੜ ਚੁੱਕੇ ਨੇ। ਜਤਿੰਦਰ, ਕੀ ਕੁਝ ਜਾਣਕਾਰੀ ਹੈ? ਰੌਣਕ ਜਿਹੜੀ ਹੈ ਬਾਜ਼ਾਰ ਦੇ ਵਿੱਚ ਦੇਖਣ ਨੂੰ ਮਿਲੀ ਹੈ, ਚਹਿਲ ਪਹਿਲ ਪੂਰੇ ਤਰੀਕੇ ਦੇ ਨਾਲ ਬਰਕਰਾਰ ਹੈ ਤੇ ਇਸ ਦੇ ਨਾਲ ਹੀ ਸੁਰੱਖਿਆ ਨੂੰ ਲੈ ਕੇ ਕੀ ਕੁਝ ਪ੍ਰਬੰਧ ਜਿਹੜੇ ਨੇ ਪੁਖਤਾ ਕੀਤੇ ਗਏ ਨੇ?
ਜੀ ਮਨਪ੍ਰੀਤ, ਗੱਲ ਇਸ ਤਰ੍ਹਾਂ ਹੈ ਕਿ ਜਿਸ ਤਰ੍ਹਾਂ ਕੱਲ ਸੈਟਰਡੇ ਦਾ ਸੀਗਾ ਤੇ ਅੱਜ ਸੰਡੇ ਹੈ, ਔਰ ਕੱਲ ਜੋ ਹੈ ਸ਼ਾਸਤਰਾਂ ਅਨੁਸਾਰ ਦੀਵਾਲੀ ਜੋ ਮਨਾਈ ਜਾਣੀ ਹੈ, ਉਸ ਬਾਰੇ ਕੱਲ ਅਸੀਂ ਆਪਣੀ ਕਵਰੇਜ ਵਿੱਚ ਦਿਖਾਇਆ ਕਿ ਕਿਸ ਤਰ੍ਹਾਂ ਬਾਜ਼ਾਰ ਵਿੱਚ ਰੌਣਕਾਂ ਲੱਗੀਆਂ ਹੋਈਆਂ ਨੇ। ਹਾਲਾਂਕਿ ਕੁਝ ਦਿਨ ਪਹਿਲਾਂ ਜੋ ਹੈ ਉਹ ਰੌਣਕਾਂ ਘੱਟ ਸੀਗੀਆਂ, ਲੇਕਿਨ ਕੱਲ ਸੈਟਰਡੇ ਹੋਣ ਕਰਕੇ ਰੌਣਕਾਂ ਲੱਗੀਆਂ ਸੀ ਤੇ ਲੋਕਾਂ ਵੱਲੋਂ ਖਰੀਦਦਾਰੀ ਪੂਰੇ ਤੌਰ ਤੇ ਕੀਤੀ ਜਾ ਰਹੀ ਸੀ। ਤੇ ਜਿਸ ਤਰ੍ਹਾਂ ਕਿ ਅਸੀਂ ਦੁਕਾਨਦਾਰਾਂ ਨਾਲ ਵੀ ਗੱਲਬਾਤ ਕੀਤੀ ਤਾਂ ਉਹਨਾਂ ਨੇ ਇਹ ਦੱਸਿਆ ਕਿ ਕਿਸ ਤਰ੍ਹਾਂ ਜੋ ਕੱਲ, ਮਤਲਬ ਕਿ ਅੱਜ ਜੋ ਸੰਡੇ ਦਾ ਹੈ, ਸੰਡੇ ਵਾਲੇ ਦਿਨ ਹੋਰ ਜ਼ਿਆਦਾ ਭੀੜ ਭੜੱਕਾ ਹੋਣ ਦੀ ਸੰਭਾਵਨਾ ਹੈ, ਜਿੱਥੇ ਸੁਰੱਖਿਆ ਦੇ ਪੁਖਤਾ ਇੰਤਜ਼ਾਮ ਰਾਜਪੁਰਾ ਪੁਲਿਸ ਵੱਲੋਂ ਤੇ ਪੰਜਾਬ ਪੁਲਿਸ ਵੱਲੋਂ ਕੀਤੇ ਗਏ ਨੇ। ਉਹਨਾਂ ਵੱਲੋਂ ਜਗ੍ਹਾ ਜਗ੍ਹਾ ਤੇ ਆਪਣੇ ਇੱਥੇ ਨਾਕੇ ਲਗਾ ਕੇ ਸ਼ਰਾਰਤੀ ਅਨਸਰਾਂ ਤੇ ਜੋ ਹੈ ਨਜ਼ਰ ਰੱਖੀ ਜਾ ਰਹੀ ਹੈ। ਹਾਲਾਂਕਿ ਪੁਲਿਸ ਵੱਲੋਂ ਪੁਖਤਾ ਇੰਤਜ਼ਾਮ ਨੇ। Over to you Manpreet.
ਜੀ, ਤੇ ਇਸ ਦੇ ਨਾਲ ਹੀ ਅਗਰ ਫਾਇਰ ਬ੍ਰਿਗੇਡ ਦੇ ਇੰਤਜ਼ਾਮ ਵੀ ਜਿਹੜੇ ਨੇ ਪੂਰੇ ਤਰੀਕੇ ਦੇ ਨਾਲ ਪੁਖਤਾ ਕੀਤੇ ਗਏ ਨੇ, ਅਜਿਹੀ ਦੀ ਜਗ੍ਹਾ ਦੇ ਵਿੱਚ ਅਗਰ ਕੋਈ ਧਮਾਕਾ ਜਾਂ ਇਦਾਂ ਦਾ ਕੁਝ ਹੁੰਦਾ ਹੈ ਤਾਂ ਉਹ ਤੇ ਹੀ ਮੌਕੇ ਤੇ ਜਿਹੜਾ ਪਹੁੰਚਿਆ ਜਾ ਸਕੇ।
ਜੀ ਮਨਪ੍ਰੀਤ, ਗੱਲ ਇਸ ਤਰ੍ਹਾਂ ਹੈ ਕਿ ਪਹਿਲੇ ਰਾਜਪੁਰਾ ਫਾਇਰ ਸਟੇਸ਼ਨ ਉੱਤੇ ਤਿੰਨ ਗੱਡੀਆਂ ਸੀਗੀਆਂ, ਲੇਕਿਨ ਪਿਛਲੇ ਦਿਨੀ ਆਪਾਂ ਖਬਰ ਵਿੱਚ ਹੀ ਨਸ਼ਰ ਕੀਤਾ ਸੀਗਾ ਕਿ ਦੋ ਗੱਡੀਆਂ ਹੋਰ ਜੋ ਹੈ ਫਾਇਰ ਸਟੇਸ਼ਨ ਨੂੰ ਮਿਲ ਗਈਆਂ ਨੇ, ਤਾਂ ਇਸ ਵਾਸਤੇ ਪੁਖਤਾ ਇੰਤਜ਼ਾਮ ਨੇ। ਤੇ ਜਿਸ ਤਰ੍ਹਾਂ ਕਿ ਫਾਇਰ ਅਫਸਰ ਨਾਲ ਅਸੀਂ ਗੱਲਬਾਤ ਵੀ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਕੋਈ ਵੀ ਏਦਾਂ ਦੀ ਘਬਰਾਉਣ ਦੀ ਲੋੜ ਨਹੀਂ ਹੈ, ਸਾਡੇ ਵੱਲੋਂ ਸਾਡਾ ਸਟਾਫ ਤੇ ਸਾਡੀ ਗੱਡੀਆਂ ਪੁਖਤਾ ਇੰਤਜ਼ਾਮਾਤ ਪੂਰੇ ਨੇ ਤੇ ਉਹਨਾਂ ਵੱਲੋਂ ਜੋ ਹੈ ਪੂਰੀ ਤਿਆਰੀ ਕੀਤੀ ਹੋਈ ਹੈ। ਹਾਲਾਂਕਿ ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਕਿ ਕੋਈ ਵੀ, ਪਰਮਾਤਮਾ ਨਾ ਕਰੇ ਕੋਈ ਏਦਾਂ ਦੀ ਅਣਸੁਖਾਵੀਂ ਘਟਨਾ ਹੋਵੇ, ਲੇਕਿਨ ਫੇਰ ਵੀ ਅਗਰ ਕੋਈ ਅਣਸੁਖਾਵੀਂ ਘਟਨਾ ਹੋ ਜਾਂਦੀ ਹੈ ਤਾਂ ਉਹਦੇ ਵਿੱਚ ਸਾਡੇ ਵੱਲੋਂ ਪੁਖਤਾ ਇੰਤਜ਼ਾਮ ਨੇ। ਜੀ ਮਨਪ੍ਰੀਤ।
ਜੀ, ਵਧੇਰੀ ਜਾਣਕਾਰੀ ਦੇ ਲਈ ਜਤਿੰਦਰ ਬਹੁਤ ਬਹੁਤ ਧੰਨਵਾਦ, ਜੁੜੇ ਰਹਾਂਗੇ ਤੁਹਾਡੇ ਨਾਲ।